ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜਿਹੜੇ ਭੈਣ ਭਰਾ ਕਹਿੰਦੇ ਹਨ ਕਿ ਸਾਡੇ ਘਰ ਦੇ ਵਿੱਚ ਪੈਸੇ ਦੀ ਬਹੁਤ ਕਮੀ ਰਹਿੰਦੀ ਹੈ, ਅਸੀਂ ਮਿਹਨਤ ਤਾਂ ਕਰਦੇ ਹਾਂ ਪਰ ਪੈਸੇ ਦੀ ਜਿਹੜੀ ਕਮੀ ਹੈ ਉਹ ਦੂਰ ਨਹੀਂ ਹੁੰਦੀ। ਤਾਂ ਸਾਧ ਸੰਗਤ ਜੀ, ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜੇਕਰ ਜਿਹੜੇ ਪਰਸ ਦੇ ਵਿੱਚ ਤੁਸੀਂ ਆਪਣੇ ਪੈਸੇ ਰੱਖਦੇ ਹੋ, ਉਸ ਪਰਸ ਦੇ ਵਿੱਚ ਤੁਸੀਂ ਇਹ ਇੱਕ ਚੀਜ਼ ਨੂੰ ਰੱਖ ਲਓਗੇ ਤਾਂ ਸੰਗਤ ਜੀ ਤੁਹਾਡੇ ਘਰ ਦੇ ਵਿੱਚ ਤੁਹਾਡੇ ਕੋਲ ਕਦੇ ਵੀ ਪੈਸੇ ਦੀ ਕਮੀ ਨਹੀਂ ਰਹੇਗੀ ਤੇ ਨਾ ਹੀ ਘਰ ਵਿੱਚ ਕਦੇ ਵੀ ਬਰਕਤ ਦੂਰ ਹੋਵੇਗੀ। ਤੇ ਉਹ ਕਿਹੜੀ ਚੀਜ਼ ਹੈ ਜੋ ਸਾਨੂੰ ਆਪਣੇ ਪਰਸ ਦੇ ਵਿੱਚ ਰੱਖਣੀ ਬਹੁਤ ਜ਼ਰੂਰੀ ਹੈ, ਕਦੋਂ ਤੇ ਕਿਵੇਂ ਕਿੰਨੇ ਸਮੇਂ ਦੇ ਲਈ ਸਾਨੂੰ ਰੱਖਣੀ ਚਾਹੀਦੀ ਹੈ, ਇਹ ਸਾਰੀ ਹੀ ਜਾਣਕਾਰੀ ਸੰਗਤ ਜੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਤੇ ਸਾਧ ਸੰਗਤ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਸੰਗਤ ਜੀ, ਇਹ ਕੋਈ ਵੀ ਵਹਿਮ ਭਰਮ ਨਹੀਂ ਹੈ, ਇਹ ਬਿਲਕੁਲ ਨਾਰਮਲ ਜਿਹੀ ਜਾਣਕਾਰੀ ਹੈ ਜੋ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਅਤੇ ਸਾਧ ਸੰਗਤ ਜੀ, ਬਹੁਤ ਸਾਰੇ ਭੈਣ ਭਰਾ ਖੁਦ ਇਸ ਨੂੰ ਅਜ਼ਮਾ ਕੇ ਉਹਨਾਂ ਨੇ ਦੇਖਿਆ ਹੈ। ਸੰਗਤ ਜੀ, ਇਸ ਕਰਕੇ ਅਸੀਂ ਵੀ ਤੁਹਾਡੇ ਨਾਲ ਇਸ ਨੂੰ ਸਾਂਝਾ ਕਰਨ ਲੱਗੇ ਹਾਂ। ਇਸੇ ਤਰ੍ਹਾਂ ਸਾਧ ਸੰਗਤ ਜੀ, ਜਿਹੜੇ ਵੀ ਅਸੀਂ ਜਾਣਕਾਰੀ ਤੁਹਾਡੇ ਨਾਲ ਆਪਣੀਆਂ ਵੀਡੀਓ ਦੇ ਰਾਹੀਂ ਸਾਂਝੀਆਂ ਕਰਦੇ ਹਾਂ, ਉਹ ਤੁਹਾਡੇ ਲਈ ਸੰਗਤ ਜੀ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀਆਂ ਹਨ, ਜਿਸ ਦੇ ਨਾਲ ਤੁਹਾਡੀਆਂ ਸਾਰੀਆਂ ਹੀ ਪਰੇਸ਼ਾਨੀਆਂ ਦੂਰ ਹੋ ਸਕਦੀਆਂ ਹਨ। ਜੇਕਰ ਤੁਸੀਂ ਭਾਵਨਾ ਦੇ ਨਾਲ ਸਹੀ ਤਰੀਕੇ ਦੇ ਨਾਲ ਇਹਨਾਂ ਨੂੰ ਵਰਤਦੇ ਹੋ, ਇਸ ਦੇ ਨਾਲ ਸੰਗਤ ਜੀ ਜੇਕਰ ਤੁਹਾਨੂੰ ਕੋਈ ਪਰੇਸ਼ਾਨੀ ਹੈ, ਮੁਸ਼ਕਲ ਹੈ, ਤਾਂ ਤੁਸੀਂ ਇੱਧਰ ਉੱਧਰ ਭਟਕ ਕੇ ਆਪਣੇ ਪੈਸੇ ਨੂੰ ਖਰਾਬ ਨਾ ਕਰੋ। ਤੁਸੀਂ ਜੋ ਵੀ ਜਾਣਕਾਰੀ ਸਾਡੇ ਕੋਲੋਂ ਲੈਂਦੇ ਹੋ, ਭੈਣ ਭਰਾਵਾਂ ਦੇ ਵੱਲੋਂ ਅਜ਼ਮਾਇਆ ਹੋਇਆ ਇਹ ਤਰੀਕਾ ਹੁੰਦਾ ਹੈ, ਇੱਕ ਟੋਟਕਾ ਹੁੰਦਾ ਹੈ ਜੋ ਸਾਡੀ ਜ਼ਿੰਦਗੀ ਦੇ ਵਿੱਚੋਂ ਦੁੱਖ ਨੂੰ ਦੂਰ ਕਰਦਾ ਹੈ। ਇਸ ਨੂੰ ਤੁਸੀਂ ਕਰਕੇ ਆਪਣੇ ਘਰ ਦੀਆਂ ਮੁਸ਼ਕਲਾਂ ਤੋਂ ਛੁਟਕਾਰਾ ਪਾ ਸਕਦੇ ਹੋ। ਤੇ ਸਭ ਤੋਂ ਵੱਡੀ ਚੀਜ਼ ਤਾਂ ਹੁੰਦੀ ਹੈ ਸਾਧ ਸੰਗਤ ਜੀ ਵਿਸ਼ਵਾਸ। ਭਾਵੇਂ ਤੁਸੀਂ ਕੋਈ ਵੀ ਕੰਮ ਕਰਨਾ ਹੈ, ਕਿਸੇ ਵੀ ਤਰ੍ਹਾਂ ਦਾ ਕੰਮ ਕਰਨਾ ਹੈ, ਉਹਨੂੰ ਕਰਨ ਦੇ ਲਈ ਸਾਧ ਸੰਗਤ ਜੀ ਤੁਹਾਡਾ ਵਿਸ਼ਵਾਸ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਕਿਉਂਕਿ ਸਾਧ ਸੰਗਤ ਜੀ, ਜੇਕਰ ਤੁਹਾਡੇ ਮਨ ਦੇ ਵਿੱਚ ਵਿਸ਼ਵਾਸ ਤੇ ਸ਼ਰਧਾ ਭਾਵਨਾ ਹੋਵੇਗੀ ਤਾਂ ਤੁਸੀਂ ਪੱਥਰਾਂ ਦੇ ਵਿੱਚੋਂ ਵੀ ਰੱਬ ਨੂੰ ਲੱਭ ਸਕਦੇ ਹੋ। ਜੇਕਰ ਤੁਹਾਡੇ ਮਨ ਦੇ ਵਿੱਚ ਸ਼ਰਧਾ ਭਾਵਨਾ ਤੇ ਭਰੋਸਾ ਨਹੀਂ ਹੋਵੇਗਾ ਤਾਂ ਸੰਗਤ ਜੀ, ਵਿਸ਼ਵਾਸ ਹੀ ਨਾ ਹੋਵੇ ਤਾਂ ਫਿਰ ਪਰਮਾਤਮਾ ਭਾਵੇਂ ਆਪਣੇ ਸਾਹਮਣੇ ਪ੍ਰਗਟ ਹੋ ਜਾਣ ਤੇ ਆਪਾਂ ਨੂੰ ਫਿਰ ਵੀ ਕੋਈ ਫਰਕ ਨਹੀਂ ਪੈਂਦਾ। ਸਭ ਤੋਂ ਵੱਡੀ ਗੱਲ ਵਿਸ਼ਵਾਸ ਦੀ ਹੁੰਦੀ ਹੈ। ਅੱਜ ਜੋ ਵੀ ਸਾਧ ਸੰਗਤ ਜੀ ਅਸੀਂ ਉਪਾਅ ਜਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਉਸ ਨੂੰ ਕਰਨ ਦੇ ਨਾਲ ਕੋਈ ਵੀ ਚੀਜ਼, ਕੋਈ ਵੀ ਤਾਕਤ ਤੁਹਾਡੇ ਘਰ ਦੇ ਵਿੱਚ ਪੈਸਾ ਆਉਣ ਤੋਂ ਰੋਕ ਨਹੀਂ ਸਕਦੀ। ਉਸ ਦੇ ਲਈ ਸਾਧ ਸੰਗਤ ਜੀ ਕਰਨਾ ਕੀ ਹੋਵੇਗਾ ਕਿ ਕੋਈ ਵੀ ਬਹੁਤਾ ਜ਼ਿਆਦਾ ਔਖਾ ਕੰਮ ਨਹੀਂ ਕਰਨਾ। ਤੁਸੀਂ ਤੁਹਾਡੇ ਨਾਲ ਕੁਝ ਚੀਜ਼ਾਂ ਦੀ ਜਾਣਕਾਰੀ ਤੁਹਾਨੂੰ ਦੇਣ ਜਾ ਰਹੇ ਹਾਂ, ਸਿਰਫ ਤੇ ਸਿਰਫ ਉਹਨਾਂ ਨੂੰ ਤੁਸੀਂ ਆਪਣੇ ਪਰਸ ਦੇ ਵਿੱਚ ਰੱਖਣਾ ਹੋਵੇਗਾ। ਜਿਵੇਂ ਸਾਧ ਸੰਗਤ ਜੀ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਪਰਸ ਤਾਂ ਸਾਰੇ ਹੀ ਆਪਣੇ ਕੋਲ ਰੱਖਦੇ ਹਨ, ਭਾਵੇਂ ਉਹ ਮੇਰੀਆਂ ਭੈਣਾਂ ਹੋਣ ਤੇ ਭਾਵੇਂ ਭਰਾ। ਹਰ ਇੱਕ ਮਨੁੱਖ ਦੇ ਕੋਲ ਪੈਸੇ ਪਾਉਣ ਦੇ ਲਈ ਪਰਸ ਜ਼ਰੂਰ ਹੁੰਦਾ ਹੈ। ਜੇਕਰ ਸੰਗਤ ਜੀ ਜੋ ਅਸੀਂ 9 ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ ਉਹ ਤੁਸੀਂ ਨਹੀਂ ਰੱਖ ਸਕਦੇ, 9 ਦੇ ਵਿੱਚੋਂ ਤੁਸੀਂ ਇੱਕ ਚੀਜ਼ ਵੀ ਰੱਖ ਲਓਗੇ ਤਾਂ ਸੰਗਤ ਜੀ ਜਿਵੇਂ ਤੁਹਾਨੂੰ ਦੱਸਿਆ ਕਿ ਤੁਹਾਡੇ ਘਰ ਦੇ ਵਿੱਚ ਪੈਸਾ ਆਉਣ ਦੇ ਲਈ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇਹੋ ਜਿਹੀ ਦਿੱਕਤ ਨਹੀਂ ਹੋਵੇਗੀ, ਕੋਈ ਵੀ ਤਾਕਤ ਨਹੀਂ ਹੋਵੇਗੀ ਜੋ ਉਸ ਨੂੰ ਰੋਕ ਸਕੇ। ਬਸ ਤੁਸੀਂ ਇਸ ਨੂੰ ਕਰਨ ਦੇ ਲਈ ਸਾਧ ਸੰਗਤ ਜੀ ਵਿਸ਼ਵਾਸ ਰੱਖਣਾ ਹੋਵੇਗਾ। ਜਦੋਂ ਆਪਾਂ ਵਿਸ਼ਵਾਸ ਰੱਖ ਕੇ ਕਰ ਲਵਾਂਗੇ ਤਾਂ ਸੰਗਤ ਜੀ ਫਿਰ ਉਹ ਆਪਣਾ ਉਸ ਚੀਜ਼ ਦੇ ਲਈ ਆਪਾਂ ਇਹ ਉਪਾਅ ਜਾਂ ਕੋਈ ਵੀ ਨੁਸਖਾ ਕਰਦੇ ਹਾਂ, ਫਿਰ ਉਸ ਦਾ ਅਸਰ ਹੁੰਦਾ ਹੈ। ਤੇ ਆਓ ਸਾਧ ਸੰਗਤ ਜੀ ਆਪਾਂ ਉਹਨਾਂ 9 ਚੀਜ਼ਾਂ ਦੇ ਬਾਰੇ ਗੱਲ ਕਰਦੇ ਹਾਂ ਕਿ ਉਹ ਕਿਹੜੀਆਂ-ਕਿਹੜੀਆਂ 9 ਚੀਜ਼ਾਂ ਨੇ ਜੋ ਆਪਾਂ ਭੁੱਲ ਕੇ ਵੀ ਪਰਸ ਦੇ ਵਿੱਚੋਂ ਨਹੀਂ ਕੱਢਣੀਆਂ, ਪਰਸ ਦੇ ਵਿੱਚ ਰੱਖਣੀਆਂ ਚਾਹੀਦੀਆਂ ਹਨ। ਸਭ ਤੋਂ ਪਹਿਲੀ ਚੀਜ਼ ਸਾਧ ਸੰਗਤ ਜੀ ਕਿ ਤੁਸੀਂ ਆਪਣੇ ਪਰਸ ਦੇ ਵਿੱਚ ਇੱਕ ਛੋਟੀ ਜਿਹੀ ਚਾਂਦੀ ਦੀ ਚਾਬੀ ਬਣਾ ਕੇ, ਜਿੰਨੀ ਤੁਹਾਡੇ ਘਰ ਦੀ ਸਮਰੱਥਾ ਹੈ, ਜਿੰਨੀ ਤੁਹਾਡੀ ਪਹੁੰਚ ਹੈ, ਉਸ ਤਰੀਕੇ ਦੇ ਨਾਲ ਤੁਸੀਂ ਇੱਕ ਚਾਬੀ ਚਾਂਦੀ ਦੀ ਬਣਵਾ ਲੈਣੀ ਹੈ, ਉਸ ਨੂੰ ਆਪਣੇ ਪਰਸ ਵਿੱਚ ਰੱਖਣਾ ਹੈ। ਤੇ ਸਾਧ ਸੰਗਤ ਜੀ ਆਪਾਂ ਅਕਸਰ ਹੀ ਸੁਣਦੇ ਹਾਂ ਕਿ ਜੋ ਚਾਂਦੀ ਹੁੰਦੀ ਹੈ ਉਹ ਮਾਇਆ ਨੂੰ ਆਪਣੇ ਵੱਲ ਆਕਰਸ਼ਿਤ ਕਰਦੀ ਹੈ। ਨਾਲ ਹੀ ਇਹ ਕਿਹਾ ਜਾਂਦਾ ਹੈ ਕਿ ਜਿਹੜਾ ਵੀ ਮਨੁੱਖ ਜਦੋਂ ਇਹ ਚਾਬੀ ਨੂੰ ਆਪਣੇ ਪਰਸ ਦੇ ਵਿੱਚ ਰੱਖਦਾ ਹੈ ਤਾਂ ਉਹਨਾਂ ਨੂੰ ਕਦੇ ਵੀ ਧਨ ਦੀ ਕਮੀ ਨਹੀਂ ਹੁੰਦੀ। ਸਾਧ ਸੰਗਤ ਜੀ ਪਹਿਲੀ ਚੀਜ਼ ਜੋ ਸਾਨੂੰ ਆਪਣੇ ਪਰਸ ਵਿੱਚ ਰੱਖਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਇਸ ਤੋਂ ਇਲਾਵਾ ਸੰਗਤ ਜੀ ਦੂਸਰੀ ਚੀਜ਼ ਜੋ ਕਿ ਤੁਲਸੀ ਦੇ ਪੱਤੇ। ਸੰਗਤ ਜੀ ਤੁਲਸੀ ਦੇ ਪੱਤੇ ਲੈ ਲੈਣੇ ਹਨ 3 ਤੋਂ 4 ਤੁਲਸੀ ਦੇ ਪੱਤੇ ਤੋੜ ਕੇ ਉਸ ਨੂੰ ਕਾਗਜ਼ ਦੇ ਵਿੱਚ ਰੱਖ ਕੇ ਤੁਸੀਂ ਆਪਣੇ ਪਰਸ ਵਿੱਚ ਰੱਖਣੇ ਹਨ। ਜਿੱਥੇ ਤੁਸੀਂ ਪੈਸੇ ਰੱਖਦੇ ਹੋ, ਜਿਵੇਂ ਸਾਧ ਸੰਗਤ ਜੀ ਆਪਣਾ ਕੋਈ ਵੀ ਸ਼ੁਭ ਕੰਮ ਹੁੰਦਾ ਹੈ, ਉਸ ਦੇ ਲਈ ਤੁਲਸੀ ਦਾ ਜਿਵੇਂ ਪਾਠ ਪੂਜਾ ਕੀਤਾ ਜਾਂਦਾ ਹੈ, ਤੁਲਸੀ ਦੇ ਪੌਦੇ ਦੀ ਸੇਵਾ ਕੀਤੀ ਜਾਂਦੀ ਹੈ, ਉਸ ਨੂੰ ਪੂਜਾ ਕੀਤੀ ਜਾਂਦੀ ਹੈ, ਉਸੇ ਤਰ੍ਹਾਂ ਇਹ ਜੋ ਤੁਲਸੀ ਦੇ ਪੱਤੇ ਨੇ, ਇਹ ਆਪਣੇ ਘਰ ਵਿੱਚ, ਆਪਣੀ ਪਰਸ ਦੇ ਵਿੱਚ ਸੰਗਤ ਜੀ ਪੈਸਿਆਂ ਦੀ ਕਮੀ ਨਹੀਂ ਆਉਣ ਦਿੰਦਾ। ਕਿਉਂਕਿ ਆਪਾਂ ਸਾਰੇ ਹੀ ਸਾਧ ਸੰਗਤ ਜੀ ਜਾਣਦੇ ਹਾਂ ਕਿ ਤੁਲਸੀ ਆਪਣੇ ਲਈ ਕਿੰਨੀ ਹੀ ਜ਼ਿਆਦਾ ਚੰਗੀ ਹੈ ਤੇ ਵਧੀਆ ਮੰਨੀ ਜਾਂਦੀ ਹੈ। ਤੇ ਵੈਸੇ ਹਰ ਇੱਕ ਘਰ ਦੇ ਵਿੱਚ ਸਾਧ ਸੰਗਤ ਜੀ ਤੁਲਸੀ ਦਾ ਪੱਤਾ ਹੋਣਾ ਬਹੁਤ ਹੀ ਜ਼ਿਆਦਾ ਵਧੀਆ ਮੰਨਿਆ ਜਾਂਦਾ ਹੈ। ਇਹ ਸੀ ਸੰਗਤ ਜੀ ਦੂਸਰੀ ਚੀਜ਼। ਇਸ ਤੋਂ ਇਲਾਵਾ ਤੀਸਰੀ ਚੀਜ਼ ਬੇਲ ਦਾ ਪੱਤਾ, ਜੋ ਕਿ ਸਾਧ ਸੰਗਤ ਜੀ ਬਹੁਤ ਹੀ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ। ਇਸ ਬੇਲ ਦੇ ਪੱਤੇ ਨੂੰ ਸੰਗਤ ਜੀ ਤੁਸੀਂ ਆਪਣੇ ਪਰਸ ਵਿੱਚ ਰੱਖਣਾ ਹੈ ਤੇ ਜਦੋਂ ਤੁਸੀਂ ਇਸ ਨੂੰ ਆਪਣੇ ਪਰਸ ਵਿੱਚ ਰੱਖਣਾ ਸ਼ੁਰੂ ਕਰ ਦਿੱਤਾ ਤੇ ਤੁਹਾਡੇ ਘਰ ਦੀ ਆਲੇ ਦੁਆਲੇ ਦੇ ਤੁਹਾਡੇ ਤੋਂ ਜਿੰਨੀ ਵੀ ਨੈਗੇਟਿਵਿਟੀ ਪ੍ਰੋਬਲਮ ਹੈ, ਨੈਗੇਟਿਵਿਟੀ ਚੀਜ਼ਾਂ ਨੇ, ਉਹ ਸਾਰੀਆਂ ਦੂਰ ਹੋ ਜਾਂਦੀਆਂ ਹਨ। ਤੇ ਜਦੋਂ ਸਾਧ ਸੰਗਤ ਜੀ ਆਪਣੇ ਘਰ ਵਿੱਚੋਂ ਇਹ ਨੈਗੇਟਿਵ ਚੀਜ਼ਾਂ ਦੂਰ ਹੋਣਗੀਆਂ ਤੇ ਆਪਣੇ ਘਰ ਵਿੱਚ ਪੈਸਾ ਹੀ ਪੈਸਾ ਆਵੇਗਾ। ਤੇ ਜਿਵੇਂ ਸਾਧ ਸੰਗਤ ਜੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਤੁਲਸੀ ਦੇ ਪੱਤੇ ਤੇ ਜਿਵੇਂ ਬੇਲ ਦੇ ਪੱਤੇ ਤੁਹਾਨੂੰ ਇੱਕ ਕਾਗਜ਼ ਦੇ ਵਿੱਚ ਲਪੇਟ ਕੇ ਰੱਖਣੇ ਚਾਹੀਦੇ ਹਨ। ਇਸ ਦੇ ਨਾਲ ਸਾਧ ਸੰਗਤ ਜੀ ਜੋ ਅਸੀਂ ਇਹ ਚੀਜ਼ਾਂ ਪਰਸ ਵਿੱਚ ਰੱਖਣੀਆਂ ਨੇ, ਉਹਨਾਂ ਤੋਂ ਇਲਾਵਾ ਜੋ ਵੀ ਤੁਹਾਡੀਆਂ ਜ਼ਰੂਰਤਮੰਦ ਚੀਜ਼ਾਂ ਨੇ, ਉਹ ਇਹਨਾਂ ਦੇ ਨਾਲ ਜੋ ਪਰਸ ਵਿੱਚ ਤੁਸੀਂ ਚੀਜ਼ਾਂ ਰੱਖੀਆਂ ਨੇ, ਉਹਨਾਂ ਦੇ ਸੰਗਤ ਜੀ ਬਿਲਕੁਲ ਵੀ ਟੱਚ ਨਹੀਂ ਹੋਣੇ ਚਾਹੀਦੇ, ਕਿਉਂਕਿ ਇਸ ਦੇ ਨਾਲ ਬਹੁਤ ਜ਼ਿਆਦਾ ਉਲਟ ਅਸਰ ਹੁੰਦਾ ਹੈ। ਇਸ ਕਰਕੇ ਤੁਸੀਂ ਇਸ ਗੱਲ ਦਾ ਖਾਸ ਧਿਆਨ ਰੱਖਣਾ। ਨਾਲ ਹੀ ਸਾਧ ਸੰਗਤ ਜੀ ਕਈ ਭੈਣ ਭਰਾਵਾਂ ਦਾ ਕਹਿਣਾ ਹੁੰਦਾ ਹੈ ਕਿ ਜੇਕਰ ਇਹ ਪੱਤੇ ਸੁੱਕ ਜਾਣ ਤੇ ਸਾਨੂੰ ਕੀ ਕਰਨਾ ਚਾਹੀਦਾ ਹੈ। ਤੁਸੀਂ ਸੰਗਤ ਜੀ ਉਹਨਾਂ ਨੂੰ ਦੁਬਾਰਾ ਤੋਂ ਚੇਂਜ ਕਰਕੇ ਨਵੇਂ ਰੱਖ ਸਕਦੇ ਹੋ ਤੇ ਉਹਨਾਂ ਪੱਤਿਆਂ ਨੂੰ ਜੋ ਸੁੱਕ ਚੁੱਕੇ ਹਨ, ਉਹਨਾਂ ਨੂੰ ਦੁਬਾਰਾ ਤੋਂ ਵਾਪਸ ਤੁਸੀਂ ਚੇਂਜ ਵੀ ਕਰ ਸਕਦੇ ਹੋ। ਉਹ ਸੁੱਕੇ ਪੱਤਿਆਂ ਨੂੰ ਸੰਗਤ ਜੀ ਤੁਸੀਂ ਜਲ ਪ੍ਰਵਾਹ ਕਰਕੇ ਉਹਨਾਂ ਦੀ ਜਗ੍ਹਾ ਤੇ ਤੁਸੀਂ ਨਵੇਂ ਪੱਤੇ ਵੀ ਰੱਖ ਸਕਦੇ ਹੋ। ਇਹ ਸਨ ਸਾਧ ਸੰਗਤ ਜੀ ਤਿੰਨ ਚੀਜ਼ਾਂ। ਤੇ ਜੋ ਚੌਥੇ ਨੰਬਰ ਤੇ ਚੀਜ਼ ਹੈ, ਜਿਵੇਂ ਸਾਧ ਸੰਗਤ ਜੀ ਆਪਾਂ ਕਈ ਵਾਰ ਹਰਿਮੰਦਰ ਸਾਹਿਬ ਵੀ ਦੇਖਿਆ ਹੈ ਕਿ ਪ੍ਰਕਾਸ਼ ਪੁਰਬ ਦਿਹਾੜੇ ਤੇ ਉੱਪਰ ਦੀ ਫੁੱਲਾਂ ਦੀ ਵਰਖਾ ਕੀਤੀ ਜਾਂਦੀ ਹੈ ਤੇ ਸੰਗਤ ਜੀ ਉਹ ਫੁੱਲ ਬਹੁਤ ਹੀ ਸਾਰੀਆਂ ਸੰਗਤਾਂ ਦੀ ਝੋਲੀ ਦੇ ਵਿੱਚ ਆ ਜਾਂਦੇ ਹਨ ਤੇ ਉਹ ਆਪਣੇ ਘਰ ਦੇ ਵਿੱਚ ਲਿਜਾ ਕੇ ਬਹੁਤ ਸੋਹਣੇ ਤਰੀਕੇ ਦੇ ਨਾਲ ਸਾਂਭ ਸੰਭਾਲ ਕੇ ਰੱਖਦੇ ਹਨ। ਪਰ ਜਦੋਂ ਸਾਧ ਸੰਗਤ ਜੀ ਇਸ ਤਰ੍ਹਾਂ ਆਪਾਂ ਘਰ ਲੈ ਕੇ ਆਉਂਦੇ ਹਾਂ ਤਾਂ ਤੁਸੀਂ ਸਮਝ ਲਓ ਕਿ ਤੁਹਾਡੇ ਤੇ ਪਰਮਾਤਮਾ ਦੀ ਬੇਅੰਤ ਕਿਰਪਾ ਹੈ। ਇਸੇ ਤਰ੍ਹਾਂ ਜਦੋਂ ਵੀ ਤੁਹਾਨੂੰ ਗੁਰੂ ਘਰ ਦੇ ਵਿੱਚੋਂ ਕੋਈ ਵੀ ਚੀਜ਼ ਮਿਲਦੀ ਹੈ, ਸਮਝ ਲਓ ਕਿ ਪਰਮਾਤਮਾ ਤੁਹਾਨੂੰ ਇੱਕ ਚੰਗਾ ਸੰਕੇਤ ਦੇ ਰਹੇ ਹਨ।
ਨਾਲ ਹੀ ਸਾਧ ਸੰਗਤ ਜੀ, ਸਾਨੂੰ ਪਰਮਾਤਮਾ ਦਾ ਆਸ਼ੀਰਵਾਦ ਮਿਲਦਾ ਹੈ ਤੇ ਜਿੰਨਾ ਸਮਾਂ ਸਾਡੇ ਨਾਲ ਪਰਮਾਤਮਾ ਦਾ ਆਸ਼ੀਰਵਾਦ ਰਹੇਗਾ, ਓਨਾ ਸਮਾਂ ਕੋਈ ਚਾਹ ਕੇ ਵੀ ਸਾਡਾ ਕੋਈ ਬੁਰਾ ਨਹੀਂ ਕਰ ਸਕਦਾ। ਤੇ ਸੰਗਤ ਜੀ, ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ। ਤੇ ਭੈਣ ਭਰਾਵਾਂ, ਇਸ ਤੋਂ ਇਲਾਵਾ ਸਾਧ ਸੰਗਤ ਜੀ, ਤੁਸੀਂ ਆਪਣੇ ਪਰਸ ਵਿੱਚ ਚੌਲਾਂ ਦੇ ਦਾਣੇ ਜੋ 5 ਤੋਂ 7 ਇੰਨੇ ਕੁ ਜ਼ਰੂਰ ਰੱਖਣੇ ਚਾਹੀਦੇ ਹਨ, ਕਿਉਂਕਿ ਇਹ ਬਹੁਤ ਹੀ ਵਧੀਆ ਮੰਨਿਆ ਜਾਂਦਾ ਹੈ। ਤੇ ਸੰਗਤ ਜੀ, ਜਦੋਂ ਸਾਨੂੰ ਇਹਨਾਂ ਛੋਟੇ-ਛੋਟੇ ਉਪਾਅ ਦੇ ਨਾਲ ਫਰਕ ਪੈਣਾ ਸ਼ੁਰੂ ਹੋ ਜਾਂਦਾ ਹੈ, ਇਹਨਾਂ ਨੂੰ ਕਰਨ ਦੇ ਨਾਲ ਕਦੇ ਵੀ ਕਿਸੇ ਦਾ ਬੁਰਾ ਨਹੀਂ ਹੁੰਦਾ। ਇਸ ਕਰਕੇ ਕੋਈ ਜਾਦੂ ਟੂਣਾ ਨਹੀਂ ਹੁੰਦਾ। ਇਹ ਇੱਕ ਸਿੰਪਲ ਜਿਹਾ ਛੋਟਾ ਜਿਹਾ ਟੋਟਕਾ ਹੁੰਦਾ ਹੈ, ਜਿਸ ਨਾਲ ਬਹੁਤ ਹੀ ਜ਼ਿਆਦਾ ਸੰਗਤ ਜੀ ਭੈਣ ਭਰਾਵਾਂ ਨੂੰ ਫਾਇਦਾ ਹੋਇਆ ਹੈ। ਜਿਵੇਂ ਸਾਧ ਸੰਗਤ ਜੀ, ਜਦੋਂ ਆਪਣੇ ਘਰ ਦੇ ਵਿੱਚ ਪਰੇਸ਼ਾਨੀਆਂ ਆਉਂਦੀਆਂ ਨੇ, ਆਪਾਂ ਇੱਧਰ ਉੱਧਰ ਭਟਕਦੇ ਹਾਂ ਤੇ ਸਾਡਾ ਬਹੁਤ ਸਾਰਾ ਖਰਚਾ ਆ ਜਾਂਦਾ ਹੈ, ਪੈਸਾ ਲੱਗ ਜਾਂਦਾ ਹੈ। ਜੋ ਸੰਗਤ ਜੀ ਇੱਕ ਸਿੰਪਲ ਤੇ ਘਰੇਲੂ ਇਹ ਛੋਟਾ ਜਿਹਾ ਟੋਟਕਾ ਹੈ, ਇਸ ਨੂੰ ਕਰਕੇ ਤੁਸੀਂ ਜ਼ਰੂਰ ਦੇਖਿਓ, ਜਿਹੜੇ ਆਪਣੇ ਦੁੱਖ ਦੂਰ ਉਹ ਹੋਣੇ ਸ਼ੁਰੂ ਹੋ ਜਾਣਗੇ। ਸਾਧ ਸੰਗਤ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ, ਕਿਉਂਕਿ ਪਰਮਾਤਮਾ ਦੀ ਕਿਰਪਾ ਬੇਅੰਤ ਹੁੰਦੀ ਹੈ। ਇਸੇ ਤਰ੍ਹਾਂ ਸਾਧ ਜਦੋਂ ਤੁਸੀਂ ਚੌਲਾਂ ਦੇ ਦਾਣੇ ਪਰਸ ਦੇ ਵਿੱਚ ਰੱਖੋਗੇ ਤਾਂ ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡਾ ਜਿਹੜਾ ਪਰਸ ਹੈ ਉਹ ਕਦੇ ਵੀ ਖਾਲੀ ਨਹੀਂ ਹੋਵੇਗਾ। ਜਿਵੇਂ ਪਹਿਲਾਂ ਤੁਹਾਨੂੰ ਵਰਤਣ ਦੇ ਸਮੇਂ, ਕੁਝ ਲੈਣ ਦੇ ਸਮੇਂ ਚੀਜ਼ ਬਹੁਤ ਜ਼ਿਆਦਾ ਤੁਹਾਡੀ ਘੱਟ ਆਉਂਦੀ ਸੀ, ਜਿਸ ਦੇ ਨਾਲ ਤੁਹਾਡੇ ਘਰ ਪਰਿਵਾਰ ਦੀ ਜ਼ਰੂਰਤ ਵੀ ਪੂਰੀ ਨਹੀਂ ਸੀ ਹੁੰਦੀ। ਇਸ ਕਰਕੇ ਤੁਹਾਨੂੰ ਕੰਜੂਸੀ ਕਰਨੀ ਪੈਂਦੀ ਸੀ, ਜਿਸ ਕਰਕੇ ਹੁਣ ਤੁਸੀਂ ਇਹ ਉਪਾਅ ਨੂੰ, ਚੌਲਾਂ ਨੂੰ ਜਦੋਂ ਤੋਂ ਆਪਣੇ ਪਰਸ ਦੇ ਵਿੱਚ ਰੱਖਣਾ ਸ਼ੁਰੂ ਕਰ ਦੇਵੋਗੇ ਤਾਂ ਤੁਹਾਡੇ ਘਰ ਦੇ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਆਵੇਗੀ। ਜਦੋਂ ਵੀ ਕੋਈ ਚੀਜ਼ ਲੈਣੀ ਹੋਵੇਗੀ ਤਾਂ ਉਸ ਦੇ ਲਈ ਸਾਧ ਸੰਗਤ ਜੀ ਤੁਹਾਨੂੰ ਕੰਜੂਸੀ ਨਹੀਂ ਕਰਨੀ ਪੈਣੀ, ਕਿਉਂਕਿ ਪੈਸੇ ਦੀ ਕਮੀ ਕਰਕੇ ਸਾਧ ਸੰਗਤ ਜੀ ਕਈ ਵਾਰ ਜਦੋਂ ਆਪਾਂ ਬਾਜ਼ਾਰ ਦੇ ਵਿੱਚੋਂ ਚੀਜ਼ ਲੈਣ ਜਾਂਦੇ ਹਾਂ ਤੇ ਆਪਾਂ ਆਪਣੇ ਪਰਸ ਦੇ ਵਿੱਚੋਂ ਜਦੋਂ ਝਾਤੀ ਮਾਰਦੇ ਹਾਂ ਤਾਂ ਉਸ ਦੇ ਨਾਲ ਆਪਾਂ ਆਪਣੇ ਮਨ ਨੂੰ ਮਾਰ ਲੈਂਦੇ ਹਾਂ, ਕਿਉਂਕਿ ਪੈਸਾ ਪਰਸ ਦੇ ਵਿੱਚ ਦਿਖਾਈ ਨਹੀਂ ਦਿੰਦਾ। ਸਿਰਫ ਇਹ ਜੋ ਚੀਜ਼ਾਂ ਹੁੰਦੀਆਂ ਹਨ ਪੈਸੇ ਦੀ ਕਮੀ ਦੇ ਕਰਕੇ ਹੁੰਦੀਆਂ ਹਨ। ਤੇ ਇਹ ਇੱਕ ਛੋਟੇ ਜਿਹੇ ਉਪਾਅ ਦੇ ਨਾਲ ਸਾਧ ਸੰਗਤ ਜੀ ਜੇਕਰ ਸਾਡੀਆਂ ਪਰੇਸ਼ਾਨੀਆਂ ਦੂਰ ਹੁੰਦੀਆਂ ਨੇ ਤਾਂ ਸਾਨੂੰ ਹੋਰ ਕੀ ਚਾਹੀਦਾ ਹੈ। ਸੰਗਤ ਜੀ, ਪੰਜ ਚੀਜ਼ਾਂ ਤੇ ਛੇਵੀਂ ਚੀਜ਼ ਜੋ ਸਾਨੂੰ ਪਰਸ ਵਿੱਚ ਰੱਖਣੀ ਚਾਹੀਦੀ ਹੈ, ਉਸ ਦੇ ਲਈ ਇੱਕ ਅਸ਼ੋਕਾ ਦਾ ਦਰਖਤ ਹੁੰਦਾ ਹੈ, ਉਸ ਦਾ ਇੱਕ ਤੁਸੀਂ ਪੱਤਾ ਲੈ ਲੈਣਾ ਹੈ। ਉਸ ਦੇ ਉੱਪਰ ਤੁਸੀਂ ਗੁਰਮੰਤਰ ਦਾ ਜਾਪ ਜਾਂ ਫਿਰ ਜਿਹੜੇ ਗੁਰੂ ਪੀਰ ਨੂੰ ਮੰਨਦੇ ਹੋ ਉਹਨਾਂ ਦਾ ਨਾਮ ਲਿਖ ਸਕਦੇ ਹੋ, ਜਾਂ ਫਿਰ ਜਿਹੜੇ ਗੁਰੂ ਪੀਰ ਨੂੰ ਮੰਨਦੇ ਹੋ ਉਹਨਾਂ ਦਾ ਕੋਈ ਵੀ ਸ਼ਬਦ ਤੁਸੀਂ, ਕੋਈ ਵੀ ਚੀਜ਼ ਤੁਸੀਂ ਲੈ ਕੇ ਆਪਣੇ ਪਰਸ ਵਿੱਚ ਰੱਖ ਸਕਦੇ ਹੋ। ਇਸ ਪੱਤੇ ਦੇ ਸੰਗਤ ਜੀ ਇੰਨੀ ਜ਼ਿਆਦਾ ਸ਼ਕਤੀ ਹੈ ਕਿ ਉਹ ਸਾਰੇ ਤੁਹਾਡੇ ਵਿਗੜੇ ਹੋਏ ਕੰਮਾਂ ਨੂੰ ਬਣਾਵੇਗਾ। ਜਿਵੇਂ ਤੁਹਾਡੀ ਕੁੰਡਲੀ ਦੇ ਵਿੱਚ ਪੈਸੇ ਦੀ ਕਮੀ ਹੋਵੇ, ਧਨ ਯੋਗ ਦਾ ਧਨ ਯੋਗ ਨਾ ਹੋਵੇ, ਤਾਂ ਇਹ ਪੱਤਾ ਜੋ ਇਹ ਕੋਈ ਆਮ ਨਹੀਂ ਹੈ, ਇਹ ਕੋਈ ਨਾ ਕੋਈ ਸਕੀਮ ਲਗਾ ਕੇ ਤੁਹਾਡੀ ਕੁੰਡਲੀ ਦੇ ਵਿੱਚ ਪੈਸਾ ਧਨ ਦੀ ਕਮੀ ਨੂੰ ਦੂਰ ਕਰੇਗਾ। ਇਸ ਕਰਕੇ ਸਾਧ ਸੰਗਤ ਜੀ, ਤੁਸੀਂ ਇਸ ਪੱਤੇ ਨੂੰ ਲੱਭ ਕੇ ਜ਼ਰੂਰ ਆਪਣੇ ਪਰਸ ਦੇ ਵਿੱਚ ਰੱਖੋ। ਜੇਕਰ ਤੁਹਾਡੇ ਪਰਸ ਵਿੱਚ ਪੈਸਾ ਹੋਵੇਗਾ ਤਾਂ ਤੁਹਾਡੇ ਘਰ ਦੇ ਵਿੱਚ ਪੈਸਾ ਫਿਰ ਆਵੇਗਾ ਹੀ ਆਵੇਗਾ, ਜਿਸ ਦੇ ਨਾਲ ਤੁਹਾਡਾ ਜਿਹੜਾ ਪਰਸ ਹੈ ਉਹ ਹਮੇਸ਼ਾ ਲਈ ਪੈਸਿਆਂ ਦੇ ਨਾਲ ਭਰਿਆ ਰਹੇਗਾ। ਹੁਣ ਅਗਲੀ ਚੀਜ਼ ਹੈ ਸਾਧ ਸੰਗਤ ਜੀ, ਜੋ ਸਿੱਕੇ ਹੁੰਦੇ ਹਨ 5 ਦਾ, 10 ਦਾ, ਉਹ ਤੁਹਾਨੂੰ ਆਪਣੇ ਪਰਸ ਵਿੱਚ ਜ਼ਰੂਰ ਰੱਖਣੇ ਚਾਹੀਦੇ ਹਨ। ਇਸ ਨੂੰ ਰੱਖਣ ਤੋਂ ਪਹਿਲਾਂ ਤੁਸੀਂ ਕੱਚਾ ਦੁੱਧ ਲੈਣਾ ਹੈ, ਉਸ ਵਿੱਚ ਪਾਣੀ ਪਾ ਕੇ ਇਸ ਨੂੰ ਸਿੱਕਿਆਂ ਨੂੰ ਕੁਝ ਘੰਟਿਆਂ ਦੇ ਲਈ ਉਸ ਦੇ ਵਿੱਚ ਡੁਬੋ ਕੇ ਰੱਖ ਦੇਣਾ ਹੈ। ਜਦੋਂ ਤੁਸੀਂ ਇਹਨਾਂ ਨੂੰ ਕੱਚੇ ਦੁੱਧ ਵਿੱਚ 1 ਘੰਟੇ ਤੱਕ ਤੁਸੀਂ ਡੁਬੋ ਕੇ ਰੱਖੋਗੇ ਤਾਂ ਇਹ ਜਾਗਰਿਤ ਐਕਟੀਵੇਟ ਹੋ ਜਾਣਗੇ, ਕਿਉਂਕਿ ਰੱਖਣ ਤੋਂ ਪਹਿਲਾਂ ਐਕਟੀਵੇਟ ਕਰਨਾ ਇਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਇਸ ਤਰ੍ਹਾਂ ਰੱਖਣ ਦੇ ਨਾਲ ਜੋ ਸਾਧ ਸੰਗਤ ਜੀ ਤੁਹਾਡੇ ਨਾਲ ਹੋਵੇਗਾ, ਜੋ ਤੁਹਾਨੂੰ ਪਤਾ ਲੱਗੇਗਾ ਉਹ ਤੁਹਾਨੂੰ ਕੁਝ ਹੀ ਦਿਨਾਂ ਦੇ ਵਿੱਚ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ, ਕਿਉਂਕਿ ਸੰਗਤ ਜੀ ਇਸ ਦੇ ਨਾਲ ਬਹੁਤ ਭੈਣ ਭਰਾਵਾਂ ਨੂੰ ਫਾਇਦਾ ਹੋਇਆ ਹੈ। ਤੁਸੀਂ ਵੀ ਇਸ ਨੂੰ ਜ਼ਰੂਰ ਅਜ਼ਮਾ ਕੇ ਦੇਖਿਓ, ਤੁਹਾਨੂੰ ਇਸ ਚੀਜ਼ ਦਾ ਕਿੰਨਾ ਕੁ ਫਲ ਮਿਲਦਾ ਹੈ। ਇਸ ਤੋਂ ਇਲਾਵਾ ਸਾਧ ਸੰਗਤ ਜੀ, ਆਪਣੇ ਪਰਸ ਵਿੱਚ ਤੁਸੀਂ ਤੁਲਸੀ ਦੀ ਜੜ ਨੂੰ ਜ਼ਰੂਰ ਰੱਖਣਾ ਹੈ। ਪਹਿਲਾਂ ਤਾਂ ਉਸ ਜੜ ਨੂੰ ਪੁੱਟ ਕੇ ਧੋ ਕੇ ਚੰਗੀ ਤਰ੍ਹਾਂ ਸੁਕਾ ਲੈਣਾ ਹੈ ਤੇ ਉਹ ਜੋ ਤੁਲਸੀ ਦੇ ਪੱਤੇ ਦੀ ਜਿਹੜੀ ਡੰਡੀ ਹੋਵੇਗੀ ਉਸ ਨੂੰ ਤੁਸੀਂ ਇੱਕ ਕਾਗਜ਼ ਦੇ ਵਿੱਚ ਪਾ ਕੇ ਆਪਣੇ ਪਰਸ ਦੇ ਵਿੱਚ ਜ਼ਰੂਰ ਰੱਖੋ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਤੇ ਮਾਤਾ ਲਕਸ਼ਮੀ ਜੀ ਦੀ ਇੰਨੀ ਕਿਰਪਾ ਹੋਵੇਗੀ ਕਿ ਚਾਰੇ ਪਾਸਿਓਂ ਤੋਂ ਪੈਸਾ ਆਵੇਗਾ। ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।